ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਈ।
ਕੀ ਹਾਲ ਚਾਲ ਆ?
ਚੜ੍ਹਦੀ ਕਲਾ ਭਾਈ, ਤੁਸੀਂ ਸੁਣਾਓ।
ਕਿੰਨੇ ਪਸ਼ੂ ਆ?
ਵੀਰੇ ਆਪਣੇ ਚਾਰ ਆ ਅੱਜ।
ਕਿੰਨੀਆਂ ਸੱਜਰਾਂ ਤੇ ਕਿੰਨੀਆਂ ਤੋਕੜਾਂ?
ਵੀਰੇ ਇੱਕ ਸੱਜਰ ਆ, ਇੱਕ ਤੋਕੜ ਆ, ਇੱਕ ਤੋਕੜ ਗੱਬਣ ਆ, ਇੱਕ ਅੰਸਰ ਵੱਛੀ ਆ।
ਠੀਕ ਆ।
ਹਾਂ, ਵੈਰਾਈਟੀਆਂ ਸਾਰੀਆਂ ਹੀ।
ਤੇ ਮੁੱਲ ਨਿੱਕੇ ਨਿੱਕਾ ਦੱਸ ਦੇ ਸਭ ਤੋਂ।
ਮੁੱਲ ਤੇ ਨਿੱਕਾ 5000 ਰੁਪਏ।
ਤੇ ਵੱਡਾ?
ਵੱਡਾ 40,000।
ਅੱਛਾ, 40,000।
10,000 ਲੈਸ ਕਰ 30,000 ਦੇ ਦਾਂਗੇ।
ਅੱਛਾ, 30,000 ਦੀ।
ਹਾਂ।
ਤੇ ਮੋਬਾਈਲ ਨੰਬਰ ਬੋਲ ਦੇ ਫਿਰ।
9876284269।
ਠੀਕ ਆ।
ਨਾਮ ਮੇਰਾ ਗਿਆਨ ਸਿੰਘ, ਪਿੰਡ ਸੁਧਾਰ ਰਾਏਪੁੱਤਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਦੋਹਰੇ ਪੁੱਛਣਾ ਵੀਰਾਂ ਨੇ ਫਿਰ।
ਹਾਂ, ਦੋਹਰੇ ਨਹੀਂ।
ਜਿਹੜਾ ਪੁੱਛੂ ਕਰੀਏ।
ਐਡਰੈਸ ਦੱਸਿਆ ਹੀ ਨਾ ਕਰੀਏ, ਉਹ ਪੁੱਛਦਾ ਆਪੇ ਲੈਣਾ ਉਹਨਾਂ ਨੇ।
ਮੈਂ ਤੈਨੂੰ ਐਡਰੈਸ ਵੀਰ ਪੁੱਛਿਆ ਹੀ ਨਹੀਂ, ਤੂੰ ਮੋਬਾਈਲ
ਨਹੀਂ,
ਇਹ ਵੀਰਾਂ ਨੇ
ਨੰਬਰ ਪੁੱਛਿਆ ਮੈਂ।
ਜਿਹੜਾ ਪੁੱਛੂ ਫੇਰ ਕਰੀਏ ਧੁੰਦ ਆ ਧੁੰਦ ਆ।
ਪੁੱਛਦੇ ਆਪੇ ਲੈਣਾ ਉਹਨਾਂ ਨੇ। ਧੁੰਦਿਆ ਧੁੰਦਿਆ ਕੀ ਆ ਕੀ ਆ ਗੱਡੀ ਆ।
ਤੇ ਦੱਸ ਇਹਦੇ ਬਾਰੇ ਡਿਟੇਲ ਵੀਰ।
ਵੀਰੇ ਸੂਈ ਨੂੰ ਉਹਨੂੰ 20-22 ਦਿਨ ਹੋ ਗਏ ਇਹਨੂੰ।
ਅੱਛਾ, 20-22 ਦਿਨ ਹੋ ਗਏ।
ਹਾਂ।
ਤੇਰੇ ਘਰੇ ਸੂਈ?
ਨਹੀਂ, ਮੇਰੇ ਘਰ ਜਿੱਦਣ ਸੂਈ ਆਪਾਂ ਉਦੋਂ ਲਿਆਂਦੀ ਸੀ।
ਅੱਛਾ, ਤੂੰ ਉਦਣ ਲਿਆਂਦੀ।
ਹਾਂ ਹਾਂ ਹਾਂ।
ਠੀਕ ਠੀਕ ਆ। ਤੇ ਪਿੱਛੇ ਕੀ ਇਹਦੇ?
ਤੇ ਪਿੱਛੇ ਵੱਛੀ ਆ ਜੀ।
ਉਹ ਵੱਛੀ ਆ।
ਵੱਛੀ, ਹਾਂ।
ਠੀਕ ਠੀਕ। ਤੇ ਇਸ ਟਾਈਮ ਦੁੱਧ?
ਤੇ ਮਿਲਦੀ ਵੱਛੀ ਦਾ ਦੁੱਧ ਜਿਹੜਾ ਇਸ ਟਾਈਮ ਲੀਟਰਾਂ ਦਾ 13 ਤੋਂ ਬਾਅਦ 14 ਲੀਟਰ ਦੁੱਧ ਹੋਊਗਾ।
ਹੂੰ। ਅੱਛਾ, 13 ਤੋਂ ਬਾਹਰ 14।
13 ਤੋਂ ਬਾਹਰ ਹੀ ਆ, ਹਾਂ।
ਠੀਕ ਆ।
14 ਮੰਨ ਕੇ ਠੰਡਾ ਕਰਕੇ।
ਅੱਛਾ।
ਵਿਖਾਵਾ ਇਹਦਾ ਘੱਟ ਆ, ਦੁੱਧ 14 ਲੀਟਰ ਰੱਸੀ ਤੋਂ ਬਿਨਾ ਮਿਲਦੀ ਆ। ਦੁੱਧ ਐਡਾ ਸੰਘਣਾ, ਮੱਝਾਂ ਵਰਗਾ ਦੁੱਧ ਇਹਦਾ।
ਅੱਛਾ, ਚਿੱਟਾ।
ਮੈਂ ਨਾ ਚਿੱਟਾ ਕੇ ਛੱਡ ਹੀ ਗੱਲ ਦੇ ਤੇ।
ਚਿੱਟਾ ਦੁੱਧ ਵਰਗਾ।
ਹਾਂ, ਚਿੱਟਾ ਦੁੱਧ ਵਰਗਾ।
ਠੀਕ ਆ। ਤੇ ਖੋਲ ਹੈ ਵੀਰ। ਤੇ ਸੂਆ ਕਿੰਨਾ ਈ?
ਲਓ, ਸੂਆ ਵੀਰ ਪਹਿਲਾ।
ਅੱਛਾ, ਪਹਿਲਾ।
ਸੂਆ ਪਹਿਲਾ।
ਦੰਦਾਂ ਚ ਨਹੀਂ?
ਛਿੱਗੀ।
ਅੱਛਾ, ਛਿੱਗੀ।
ਹਾਂ।
ਠੀਕ ਠੀਕ ਆ। ਆ ਕਰੋ ਵੈੜ ਚੈੱਕ, ਸਾਹੀਵਾਲ ਦੀ ਵੈੜ ਆ ਤੇ ਵੀਰਾਂ ਦਾ ਵਿਖਾਵਾ ਘੱਟ ਆ, ਤੇ ਹੈ ਵਿਖਾਵਾ ਘੱਟ ਹੀ ਆ। ਤੁਸੀਂ ਦੋ ਟਾਈਮ ਚੋ ਕੇ ਲਿਓ, ਤਸੱਲੀ ਕਰਕੇ ਲਿਓ।
ਬਾਕੀ ਬਾਕੀ ਵੀਰੇ ਗੱਲ ਪਤਾ ਕੀ ਆ?
ਹਾਂ।
ਚਲੋ ਇੱਕ ਦਿਨ ਆਪਾਂ ਚੋਈਆਂ ਸਵੇਰੇ 7 ਵਜੇ ਦੀਆਂ।
ਠੀਕ ਆ।
ਦੂਜੀ ਗੱਲ, ਕੋਈ ਇਹਨੂੰ ਟਾਈਮ ਨਹੀਂ ਲੱਗਾ, ਕਿਉਂਕਿ ਮੇਰਾ ਦੋ ਟਾਈਮ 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 ਮੇਰੇ ਘਰ ਚੋਲੇ ਤਸੱਲੀ ਕਰੇ, ਕੋਈ ਟਾਈਮ ਨਹੀਂ ਲੱਗਾ।
ਠੀਕ ਆ।
7 ਵਜੇ ਚਵਾਈ ਕੀਤੀ ਆ, 2:30 ਵੱਜ ਗਏ ਹੁਣ।
ਹੂੰ।
2:30 ਵਜੇ ਹੁਣ ਵੀਡੀਓ ਬਣ ਰਹੀ, ਆਪਣਾ ਵੀਡੀਓ ਬਣਾਉਂਦਾ ਕੋਈ ਹੈ ਨਹੀਂ ਐਡਾ ਪਹਿਲਾਂ ਮਨ।
ਅੱਛਾ, ਉਹ ਤਾਂ ਲਾਗੋਂ ਦੀ ਲੰਘਣ ਡੇ ਅਸੀਂ ਤੇ ਤੂੰ ਆਵਾਜ਼ ਮਾਰ ਲਈ ਸਾਨੂੰ।
ਤੇ ਹੁਣ ਫਿਰ ਜੀ ਕੀਤਾ। ਹਾਂ ਬਿਲਕੁਲ ਬਿਲਕੁਲ, ਮੈਂ ਕਿਹਾ ਵੀਰ ਜੀ ਆ ਜਾਓ।
ਹੈਂ, ਤੂੰ ਪੱਠੇ ਵੱਢਦੇ ਨੇ ਆਵਾਜ਼ ਮਾਰ ਲਈ।
ਆਏ ਤੇ ਵੇਲਾ ਤੇਰੇ ਸਾਹਮਣੇ ਪਰਨਾ ਵੀ ਨਹੀਂ ਬੱਧਾ ਕਿਤੇ, ਉਦਾਂ ਹੀ ਪਾਟੇ ਪਜਾਮੇ ਨਾਲ ਲਿਆ ਬਣਾਉਣ।
ਪਰਨਾ ਵੱਧਾ ਤਾਂ ਹੈਗਾ ਵੀਰ।
ਉਹ ਨਹੀਂ, ਵੱਡਾ ਬੰਨਣਾ ਨਾ ਉਹ ਵੱਡਾ ਵੱਡਾ ਬੰਨਣਾ ਵੱਡਾ।
ਮੈਂ ਨਾ ਵਪਾਰੀ ਉਹ ਗੱਲ। ਅੱਛਾ, ਵੱਡਾ ਬੰਨਣਾ ਸੀ।
ਹਾਂ,
ਠੀਕ ਆ, ਚੱਲ ਖੜ ਇਹਨੂੰ ਉੱਥੇ ਫੇਰ ਜਿੱਥੋਂ ਲਿਆਂਦੀ ਆ।
ਵੱਡਾ ਵੇਖ। ਆ ਜਾ ਨਾ ਮੈਂ ਆ ਜਾ।
ਹੈਂ, ਤੇ ਇਹਦਾ ਨਾਂ ਕੀ ਆ? ਆਪਾਂ 12 ਲੀਟਰ ਮੰਨ ਲੈਂਦੇ ਆ ਕਿ ਜੋ ਰੇਟ ਹੀ ਉਹ ਕਰਨਾ ਵਾ।
ਹਾਂ, ਨਹੀਂ ਚਲੋ ਮੰਨ ਲਓ ਭਾਈ ਜਿੰਨਾ ਮਰਜ਼ੀ ਮੰਨ ਲਓ।
ਨਹੀਂ ਨਹੀਂ, 12 ਮੰਨ ਲੈ ਕੋਈ, ਉਹਦੇ ਵਾਧੇ ਦਾ ਅਗਲੇ ਦੀ ਕਿਸਮਤ ਆ ਗਏ, ਉਹਦੇ ਅਗਲੇ ਦੇ ਪਾਏ ਦਾ ਦੁੱਧ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇਹ ਤੇ ਮੰਨ ਲਓ ਵੀ ਮੰਨ ਕੇ ਕੋਈ ਲੈ ਜੇ ਵੀ ਮੱਝ ਹੀ 1.5 ਲੱਖ ਵਾਲੀ ਬੰਨ ਲਈ, ਡੇਢ ਵਾਲੀ ਲੱਖ ਵਾਲੀ ਮੱਝ 14 ਲੀਟਰ ਦੁੱਧ ਦਿੰਦੀ ਆ।
1.5 ਲੱਖ ਦੀ ਆ। ਚੰਗੀ ਆ ਨਾ, ਮੈਂ ਨਾ ਵਧੀਆ ਚਵਾਈ ਕਰਾਉਂਦੀ, ਕੋਈ ਰੱਸੀ ਰੱਤ ਮੈਨੇ ਨਹੀਂ ਪਾਉਣੀ।
ਹਾਂ।
ਐਦਾਂ ਕੀ ਹੱਥ ਨਹੀਂ ਲਾਉਣ ਦੇਣਾ।
ਅੱਛਾ, ਇਦਾਂ ਨਹੀਂ, ਵੱਛੀ ਛੱਡ ਕੇ।
ਵੱਛੀ ਛੱਡੋ। ਹਾਂ, ਵੱਛੀ ਛੱਡੋ, ਫਿਰ ਲਾਓ, ਜੋ ਮਰਜ਼ੀ ਕਰੀ ਜਾਓ। ਇਹ ਭਾਵੇਂ ਥਣਾ ਲਮਕੀ ਜਾਵੇ ਇਹਦੇ ਨਾਲ।
ਠੀਕ ਠੀਕ। ਅੱਛਾ, ਫੇਰ ਨਹੀਂ ਕੋਈ ਪਰਵਾਹ?
ਨਾ ਜੀ ਨਾ।
ਫੇਰ ਕਰਮਾਂ ਵਾਲੀ ਠੰਡੀ ਆ।
ਮੈਂ ਨਾ ਵੀ ਕਿਆ ਹੀ ਬਾਤਾਂ।
ਠੀਕ ਆ, ਤੇ ਦੱਸ ਫਿਰ ਮੁੱਲ ਇਹਦਾ।
ਜਦੋਂ ਸ਼ਾਮ ਨੂੰ 6 ਵਜੇ ਨੇ ਭਾਜੀ, ਐ ਪੂਰੀ ਫਸਦੀ ਆ ਉਹਦੇ।
ਅੱਛਾ, ਪੂਰੀ ਫਸਦੀ ਆ।
ਮੈਂ ਨਾ ਵੀ ਆਹ ਚੋਂਦਿਆਂ ਹੱਥ ਹੀ ਐ ਨਾ ਵੀ ਮਜ਼ਾ ਇੰਨਾ ਆਉਂਦਾ ਵੀ ਝੱਗ ਐ ਬਾਲਦੀ ਤੋਂ ਤਾਂ।
ਅੱਛਾ, ਨੀਂਦ ਹੀ ਆਉਣ ਲੱਗ ਜਾਂਦੀ ਆ।
ਮੈਂ ਨਾ ਨਹੀਂ ਸੌਂ ਨਾ ਜਾ ਕੇ ਤੇ ਇਹਨਾਂ ਲੱਤ ਖਾ ਮੁੜ ਕੇ।
ਠੀਕ ਆ।
ਸੌਣ ਵਾਲਾ ਕੰਮ ਨਾ ਕਰੇ। ਹਾਂ,
ਤੇ ਦੱਸ ਫੇ ਮੁੱਲ।
ਮੁੱਲ ਵੀ ਜਿਹੜਾ ਦੇਣ ਲੈਣੀ ਆ ਇਹਨਾਂ ਦਾ, ਦੇਣੀ 30,000 ਦੀ ਦੇਣੀ ਆ ਆਪਾਂ।
ਹਾਂ, ਤੇ ਮਾਣ ਤਾਣ?
ਮਾਨ ਤਾਨ 100 ਰੁਪਏ ਚੋਂ ਕਰ ਦਾਂਗੇ।
ਨਹੀਂ, ਇਦਾਂ ਨਾ ਕਰ, 500 ਕੁ ਕਰ ਯਾਰ।
ਹਾਂ, ਚੱਲ ਚੱਲ 900 ਹੋਰ ਕਰ ਦਾਂਗੇ ਯਾਰ,
ਅੱਛਾ, ਹਜ਼ਾਰ ਵਾਲੀ ਸ਼ਾਨ ਆ, ਦਲੇਰੀ ਵੇਖ।
29 ਦੇ ਦਾਂਗੇ। ਹਾਂ, ਤੇ ਮੇਰਾ ਵੀਰ ਜਿਹਨੇ ਖਾਣੇ,
ਹੁਣ ਨਹੀਂ ਆਪਾਂ ਕਹਿਣਾ। ਇਹ 29,000 ਦੀ ਤੇ ਦੁੱਧ ਨਾ ਮੰਨ ਕੇ ਤਾਜੀ ਸੂਈ ਤੁਸੀਂ 10 ਲੀਟਰ ਹੀ ਮੰਨ ਲਿਓ, ਚੋ ਕੇ ਜ਼ਰੂਰ ਖੜਿਓ
ਚਲੋ ਮੰਨਣਾ ਜਿੰਨਾ ਮਰਜ਼ੀ ਆ, ਜੇ ਮੇਰੇ ਘਰ ਦੁੱਧ 13 ਲੀਟਰ ਦਊਗੀ, ਲੀਟਰ ਵੱਜ ਜਾਣਗੇ ਤੇ ਲੈ ਜੇ, ਜੇ ਨਹੀਂ ਤੇ ਨਾ ਸਹੀ।
ਤੇ ਲੈ ਜਾਓ। ਹਾਂ, ਨਹੀਂ ਨਹੀਂ, ਮੈਂ ਦੱਸਦੇ ਹੀ ਨਾ ਮਰਵਾ ਦੇ 29,000 ਚ।
ਹਾਂ, ਚਲੋ ਤੁਸੀਂ ਦੱਸ ਕਹਿੰਦੇ ਹੋ ਨਾ, ਮੈਂ ਇੰਨੀ ਗੱਲ ਨਾ ਕਹਿਣਾ ਵੀ ਜੇ 13 ਲੀਟਰ ਦੇ ਲੀਟਰ ਮਰਾ ਦੂਗੀ ਫਿਰ ਲੈ।
ਹਾਂ,
ਹਾਂ, 11 ਲੀਟਰ ਤੇ ਭਾਈ ਮੈਨੂੰ ਛੱਡ, ਵੱਛੀ ਨੂੰ ਛੱਡ ਕੇ ਫਿਰ ਚੋ ਲੈਂਦਾ ਦੋਵਾਂ ਟਾਈਮਾਂ ਦਾ 11 ਲੀਟਰ ਵੱਛੀ ਨੂੰ ਇੱਕ ਥਾਂ ਛੱਡ ਕੇ
ਅੱਛਾ ਫੇਰ ਠੀਕ ਆ। ਫੇਰ ਵੀ ਇੰਨੀ ਮਿਹਰਬਾਨੀ ਕਰਿਓ, ਦੋ ਟਾਈਮ ਚੋ ਕੇ, ਭਾਵੇਂ 29,000 ਵਾਲੀ ਤੇ ਭਾਵੇਂ ਵੀਰ ਪਾਵੇ 5-7 ਹਜ਼ਾਰ ਵਾਲੀ।
ਚੋ ਕੇ, ਕਿਉਂਕਿ ਮੈਂ ਮੁੜ ਕੇ ਵਾਪਸੀ ਨਹੀਂ ਕਰਨੀ। ਹਾਂ
ਤੇ ਇੱਕ ਵੀਰ ਦੀ ਹੋਰ ਆ, ਵੀਰ ਤੋਕੜਾਂ ਗੱਬਣਾ ਲਿਆਉਂਦਾ ਵਾ, ਖਾਸ ਕਰਕੇ ਵੀਰ ਨੂੰ ਫੋਨ ਵੀ ਕਰ ਲਿਓ, ਕਿਉਂ ਟਾਈਮ ਘੱਟ ਹੁੰਦਾ ਵੀਰ ਕੋ।
ਹਾਂ, ਤਸੱਲੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਕੀ ਆ
ਤੇ ਆਪਾਂ ਦੂਜੇ ਨੰਬਰ ਵਾਲੀ ਬਾਰੇ ਕਰੀਏ ਗੱਲ।
ਇਹਦੇ ਤੋਕੜ ਆ।
ਤੋਕੜਾ ਹੈ ਆੜਤੀ ਦੇ ਸਰਾਣੇ ਵਰਗੀ ਓਏ।
ਮੈਂ ਅਜੇ ਤੇ ਇਹਨੇ ਮੇਰੇ ਘਰ ਜੀ ਨਹੀਂ ਲਾਇਆ ਆਣ ਕੇ, ਜੇ ਆਹ ਹੁਣ ਵੱਖੀਆਂ ਅੰਦਰ ਆਉਣੀਆਂ ਕਿਤੇ, ਮੈਂ ਨਾ ਗਾਂ ਤੇ ਵੇਖਣ ਹੀ ਆਈ ਕਿਤੇ ਇਹ ਤੇ ਬਹੁਤੀ ਜ਼ਿਆਦੀ।
ਹਾਂ, ਨਹੀਂ ਨਹੀਂ, ਹੈ ਹੀ ਕਾਇਮ ਆ ਤੇ ਪੂਰਾ ਨਖਰਾ ਵਾ ਕੇ।
ਜੀ ਕਿੱਦਾਂ ਲਾਉਣ, ਟੀਵੀ ਵੇਂਦੀ ਆਈ ਆ, ਟੀਵੀ ਲਾ ਇਹਨਾਂ ਦੇ ਅੱਗੇ।
ਇਹ ਵੀ ਗੱਲ ਸਹੀ ਆ।
ਉਹ ਗੱਲ
ਇਹਦਾ ਸੂਆ?
ਸੂਆ ਵੀਰੇ ਦੂਜਾ ਸੂਈ ਹੈ, ਸੂਈ ਹੈ ਵੀਰੇ ਜੇਠ ਹਾਲ ਸੂਈ, ਬੁੱਢੇ ਨੇ ਕਿਹਾ ਇਹ ਬਾਪੂ ਨੇ।
ਅੱਛਾ, ਦੂਜਾ ਸੂਈ। ਸੂਈ ਦਾ ਪਤਾ ਕਦੋਂ ਦੀ ਸੂਈ ਆ? ਅੱਛਾ, ਜੇਠ ਹਾੜ ਸੂਈ ਆ, ਆਪੇ ਅੰਗਰੇਜ਼ੀ ਮਹੀਨੇ ਕੱਢ ਲਿਓ ਵੀਰ, ਹਨਾ।
ਹਾਂ, ਉਹਨੇ ਆਪਣੀ ਵੀਡੀਓ ਵੇਖਣੀ ਆ। ਜੁਲਾਈ ਮਹੀਨੇ ਸੂਈ ਆ।
ਤੇ ਇਹਦਾ ਤੋਰਾਂ ਹੈ, ਇਹਦਾ ਦੁੱਧ ਦਾ ਕਿੰਨਾ ਵਾ?
7 ਲੀਟਰ ਵੀ ਲੀਟਰਾਂ ਵਾਲਾ ਜੀ, ਲੀਟਰ।
ਅੱਛਾ, 7 ਲੀਟਰ ਲੀਟਰਾਂ ਵਾਲਾ।
ਰੱਸੀ ਇਹਨੇ ਵੀ ਨਹੀਂ ਪਾਉਣੀ, ਇਹ ਵੀ ਇਦਾਂ ਆ ਖਲੋ ਕੇ ਮਿਲਦੀ, ਪਹਾੜਾ ਲੈਂਦੀ ਭਾਵੇਂ, ਇਹ ਪਹਾੜਾ ਲੈਂਦੀ ਹੋਵੇ।
ਤੇ ਪਹਾੜੇ ਦੇ ਮੰਨ ਲਓ ਜਰਸੀ ਕ੍ਰੋਸ ਆ, ਐ ਪੂਰੀ ਕੈਮ ਆ ਗਿਆ, ਚੰਗੀ ਸੋਹਣੀ ਆ।
ਹਾਂ ਹਾਂ,
ਤੇ ਥਣ ਥੁਣ ਬਰਾਬਰ ਆ।
ਥਣ ਵੀਰ ਸਾਰੇ ਬਰਾਬਰ ਆ। ਅੱਜ ਨਾ ਬੋਲੀ ਕੱਲ ਰਾਤ ਦੀ ਤੇ ਮੈਨੂੰ ਟੀਕਾ ਲਵਾਇਆ, ਉਹ ਨਾਲੀ ਪਈ ਤੇ ਉਹ ਡਾਕਟਰ ਦਾ ਪਿਆ ਸੀ ਉਹ ਲਿਫਾਫਾ।
ਅੱਛਾ, ਆ ਇੱਕ ਇਧਰੋਂ ਪਿਆ ਵਾ।
ਹਾਂ, ਇਹ ਮੈਂ ਇੱਕ ਟੀਕਾ ਅੱਜ ਲਵਾਤਾ ਵਾ, ਇੱਕ ਸਵੇਰੇ ਨੂੰ ਹੋਰ ਲਵਾ ਦੇਣਾ।
ਠੀਕ ਆ। ਹਾਂ, ਠੀਕ ਆ, ਚੱਲ ਸਹੀ ਆ।
ਹਾਂ, ਤੇ ਸਾਰਾ ਕੁਝ, ਸਾਰਾ ਕੁਝ ਸਾਰਾ
ਨਾਲ ਪ੍ਰੂਫ ਵੀ ਦੱਸ ਦਿੰਦਾ ਵਾ। ਚਲੋ ਆ ਸਾਂਭ ਕੇ ਰੱਖ ਲਿਆ ਕਰ ਟੀਕੇ ਦਾ ਵੀ ਉਹ
ਉਹ ਪਿਆ ਸਾਂਭ ਲੈਣਾ ਆਪਾਂ ਨੇ
ਆ ਵੀ ਕਿਹੜਾ ਲੱਗਾ ਵਾ।
ਬਿਲਕੁਲ।
ਹਾਂ, ਤੇ ਦੁੱਧੋਂ ਹੋਰ ਵਾਜੂ।
ਭਾਜੀ, ਮੈਂ ਇਹ ਚੋ ਕੇ ਲਿਆਇਆ ਨਾ ਕਿਸੇ ਘਰੋਂ,
ਹਾਂ,
ਕਿਉਂਕਿ ਮੈਂ ਸਿੱਧੀ ਜਿਹੜੀ ਗੱਲ, ਮੈਂ ਗੱਪ ਨਹੀਂ ਮਾਰ ਦਿੰਦਾ ਵੀ ਇਹ ਨਹੀਂ ਆ ਵੀ ਇੰਨਾ ਇੰਨਾ।
ਅੱਛਾ
ਮੈਂ ਚੁੱਕ ਲਿਆ 9 ਲੀਟਰ ਕੋ, ਜਿਹੜਾ ਹੁਣ ਇਸ ਟਾਈਮ 7 ਲੀਟਰ ਆ।
ਠੀਕ ਆ,
ਇਹ ਕੋਈ ਬੋਲੀ ਕਰਕੇ ਲਾ ਲੇ ਵੀ ਦੁੱਧ ਘਟਾ ਗਈ ਜਾਂ ਜੀ ਨਹੀਂ ਲਾਇਆ ਜਾਂ ਕਿੱਦਾਂ ਕਿੱਦਾਂ ਕਰਕੇ,
ਠੀਕ। ਹਾਂ, ਸੇਵਾ ਦਾ ਫਰਕ ਪੈ ਜਾਂਦਾ ਕਈ ਵਾਰ।
7 ਲੀਟਰ ਹੁਣ ਪੂਰਾ ਜਿਹੜਾ ਦੁੱਧ ਹੈਗਾ।
ਅਗਲੇ ਦੀ ਕੀਤਾ ਸੇਵਾ ਟੌਰੀ ਹੋਵੇ।
ਮੈਂ ਨਾ ਟੌਰੀ ਤੇ ਗੁਰੂਆ ਰਾਜੀ ਆ, ਜਿਹੜੀ ਆਣ ਕੇ ਜੀ ਨਹੀਂ ਡਈ ਲਾਉਣ ਤੇ ਟੌਰੀ ਫੇਰ ਹੀ ਰਾਜੀ ਆ।
ਆਹ ਨਹੀਂ ਨਹੀਂ, ਤਾਂ ਵੀ ਪੈ ਜਾਂਦਾ। ਹਾਂ, ਉਹ ਸਹੂਲਤ ਨਾ ਮਿਲੀ ਹੋਵੇ ਤੇਰੇ ਕੋਲ ਜਿਹੜੀ ਅਗਲਾ ਦਿੰਦਾ ਹੋਵੇ ਘਰ ਵਾਲਾ।
ਵੇਖ ਚੰਮ। ਹਾਂ, ਬਿਲਕੁਲ ਬਿਲਕੁਲ।
ਹਾਂ, ਤੇ ਕਿੰਨਾ ਕੁ ਕਰਨਾ ਇਹਦਾ ਮੁੱਲ
ਮੁੱਲ 16,000 ਰੁਪਏ ਵੀਰੇ ਦਾ,
ਤੇ ਮਾਣ ਤਾਣ?
ਉਹ 1000 ਰੁਪਏ ਕਰ ਦਾਂਗੇ, 15,000 ਦੀ।
ਅੱਛਾ, 15,000 ਦੀ।
ਹਾਂ, ਕੋਈ ਦਿੰਦਾ ਨਹੀਂ ਪਰ ਇਦਾਂ ਦੀ।
ਹਾਂ, ਨਾ ਹੀ ਦੁੱਧ 7 ਲੀਟਰ ਤੇ ਵੈੜ 15,000 ਦੀ, ਤੇ ਬਾਕੀ ਅਗਲੇ ਦੀ ਕਿਸਮਤ।
7 ਹਾਂ, ਬਿਲਕੁਲ ਭਾਈ। ਬਾਕੀ ਚੋਣ ਚ ਵਾ ਕੋਈ ਭੂਰ ਛਟਾ, ਕੋਈ ਥਾਂ ਨਹੀਂ ਵੱਧ ਘੱਟ ਐ, ਓਕੇ ਆ।
ਠੀਕ ਆ। ਵੀ ਖੋਲ ਲੈ ਤੋਕੜ_ਗੱਬਣ।
ਵੀਰ ਹੈ ਤੋਕੜ_ਗੱਬਣ ਦਾ, ਪਰ ਦੁੱਧ ਥੋੜਾ ਵਾ, ਥਾਂ ਨਹੀਂ ਪਾਸ ਕਰਾਉਣੀ ਹਾਂ ਬਸ।
ਅੱਛਾ, ਮਾਲਾ ਥਾਣੀ ਆ ਜੇ ਪਾਸ ਤੇ ਪਲੇ ਥਾਣੀ ਕੇ ਉਹਨੇ ਜੋਗਾ ਹੀ ਆ।
ਹਾਂ,
ਠੀਕ ਆ, ਖੋਲ ਲੈ ਨੂੰ ਤੇ ਇਹਦਾ ਸੂਆ।
ਸੂਆ ਵੀਰੇ ਇਹਨੂੰ ਤਾਂ ਆਪਾਂ ਦੂਜਾ ਵੀ ਕਹਿ ਦਈਏ, ਆ ਵੀ ਚੱਲਦਾ ਵਾ, ਪਰ ਹੈ ਤੀਜਾ ਸੂਆ ਵਾ।
ਹਾਂ ਠੀਕ ਆ, ਚਲਾਉਣਾ ਨਹੀਂ ਨਾ ਆਪਾਂ। ਅੱਛਾ, ਤੀਜਾ ਸੂਆ ਵਾ,
ਜਰਸੀ ਗਾਂ, ਵੱਡੀ ਗਾਂ,
ਵੱਡੀ ਆ ਵੈੜ ਕੇ।
ਤੀਜਾ ਸੂਆ ਹੀ ਇਹਦਾ ਸੂਣਾ।
ਤੇ ਕਿੰਨੇ ਮਹੀਨੇ ਦੀ ਗੱਭਣ?
ਇਹ ਛੇਵਾਂ ਜਾਣ ਡਿਆ ਜੀ,
5 ਹੋ ਗਏ ਪੂਰੇ?
5.5 ਹੋ ਗਏ ਆ।
ਤੂੰ 5 ਹੀ ਮੰਨ ਕਿ 5.5 ਮੰਨ ਲਈਏ।
ਚਲੋ ਹੁਣ ਜਿਹੜੇ ਹਿਸਾਬ ਤਰੀਕ ਲਈ ਉਸ ਹਿਸਾਬ ਨਾਲ 5.5 ਤੋਂ ਤਾਂ ਹੋ ਗਏ, ਤਾਂ 5 ਹੀ ਮੰਨ ਲਓ।
ਆ ਕਈ ਵਾਰੀ ਡਾਕਟਰ ਨੂੰ 10-15 ਨਾ ਭੁਲੇਖਾ ਪੈ ਜਾਂਦਾ।
ਹਾਂ, ਬਿਲਕੁਲ ਬਿਲਕੁਲ। ਬਾਕੀ ਗਾਂ ਵੇ, ਕੋਈ ਇਹ ਨਾ ਆਖੇ ਵੀ ਇਹ ਬੁੱਢੜ ਆ, ਕੋਈ ਇਦਾਂ ਵਾ ਉਦਾਂ ਵਾ।
ਹੁਣ ਤਾਂ ਨਹੀਂ ਨਹੀਂ ਵੀਰ, ਇਹ ਨਹੀਂ ਕਹਿੰਦਾ ਕੋਈ, ਮੂੰਹ ਤੇ ਨਹੀਂ ਕਹਿੰਦਾ ਕੋਈ, ਮਗਰੋਂ ਭਾਵੇਂ ਕਹੀ ਜਾਵੇ।
ਗਾਂ ਹੀ ਆ।
ਗਾਂ ਹੀ ਆ, ਗਾਂ ਹੀ ਆ।
ਹੈਂ, ਦੱਸਦਾ ਨਹੀਂ।
ਦੇਖਾਂ ਦੇਖਾਂ।
ਚੱਲ ਜਾਣਦੇ ਹੁਣ ਫਿਰ। ਹਵਾ ਠੰਡੀ ਵਗਣ ਲੱਗ ਗਈ ਆ ਤੇ ਮਾੜੀਆਂ ਮਾੜੀਆਂ ਕਿਤੇ ਕਿਤੇ ਕਣੀਆਂ ਵੀ ਡਿੱਗਦੀਆਂ ਛੱਟਾਂ।
ਹਾਂ
ਇਹ ਦੁੱਧ ਦੱਧ ਇਹਨੇ ਕਿੰਨਾ ਕੁ ਚੋਇਆ, ਕੋਈ ਪਤਾ? ਕਿਸੇ ਨੇ ਦੱਸਿਆ ਸੀ ਵੀਰ ਨੇ, ਘਰ ਘੁਰ ਵਾਲੇ ਨੇ?
ਵੀਰ ਜੀ, ਜਿਹੜੇ ਘਰਾਂ ਨੇ ਕਿਹਾ ਨਾ, ਹੁਣ ਮੈਨੂੰ ਨਹੀਂ ਪਤਾ ਨੇ ਚਵਾਇਆ ਕਿ ਨਹੀਂ ਚਵਾਇਆ।
ਹਾਂ ਹਾਂ
ਮੈਂ ਕਹੀ ਜਾਵਾਂ ਜਾਂ ਤੇ ਮੇਰੇ ਕੋਲ ਜਿਹਨੇ ਚਵਾਇਆ ਮੈਂ ਉਹ ਕਹਿ ਦੂੰ ਵੀ ਇਹਨਾਂ ਤੋਂ ਚਵਾਇਆ ਵਾ, ਹੈਗਾ ਵਾ।
ਹੂੰ ਹੂੰ
ਉਹ ਆਂਦੇ 20-22 ਲੀਟਰ ਦੁੱਧ ਅਸੀਂ ਚੋਇਆ ਸਾਨੂੰ।
ਅੱਛਾ ਠੀਕ ਆ।
ਹਾਂ, ਤੇ ਦੂਜੀ ਗੱਲ ਜਿਹੜੀ ਉਹਨਾਂ ਗੱਲ ਉਹਨਾਂ ਦੱਸਣ ਦੇ ਮੁਤਾਬਕ, ਚਲ ਮੈਂ ਤੇ ਚੋਇਆ, ਚੱਲ ਦੁੱਧ ਥੋੜਾ ਜਿਹਾ ਮੰਨ ਲਾ ਕਿਲੋ ਦੁੱਧ ਦਿੰਦੀ ਸੀਗੀ।
ਹਾਂ ਹੂੰ
ਇਹ ਥਾਣ ਦੇ ਵਿੱਚ ਧਾਰਾਂ ਘੱਟ ਹੀ ਮਗਰਲੇ ਘੱਟ ਆ।
ਅੱਛਾ, ਧਾਰਾਂ ਘੱਟ ਆ। ਠੀਕ।
ਕੋਈ ਮੇਰਾ ਵੀਰ ਅੱਧਾ ਮੰਨ ਲੇ, ਕੋਈ ਮੇਰਾ ਵੀਰ ਬਿਲਕੁਲ ਬੰਦ ਮੰਨ ਲੇ, ਪਰ ਧਾਰਾਂ ਆਉਂਦੀਆਂ, ਮੈਂ ਵੀ ਕੱਢਦਾ ਰਿਹਾ ਵਾਂ।
ਹੂੰ ਨਹੀਂ ਚਲੋ ਦੱਸ ਕੇ ਦੇਣੀ ਚਾਹੀਦੀ ਆ, ਅਗਲੇ ਦੀ ਕਿਸਮਤ ਆ।
ਕੋਈ ਤਿੱਲੜ ਹੀ ਮੰਨ ਲੇ ਭਾਵੇਂ। ਹਾਂ, ਸਹੀ ਗੱਲ। ਹਾਂ, ਕਿਉਂਕਿ ਜਿਹੜੇ ਥਣਾਂ ਪਾਸ ਕਰਾਉਣੇ ਆ ਨਾ, ਉਹ ਵਧੀਆ ਇਹਦੇ ਵਿੱਚ ਹੋ ਜਾਣੇ ਆ।
ਪਾਸ ਹੋਣੇ ਕੋ ਆਪਾਂ ਮੁੱਲ ਹੀ ਪੈਸੇ ਉਹਨੇ ਅਗਲੇ ਨੂੰ ਵੀ ਉਹਨੇ ਕੀ ਦਿੱਤੇ ਆ ਜਿਹਦੇ ਕੋਲ ਲੈ ਕੇ ਆਇਆ ਤੂੰ।
ਹਾਂ, ਹੋ ਜਾਣੇ ਆ ਤੇ ਕਿਉਂਕਿ ਜਿੰਨੇ ਕੁ ਆਪਾਂ ਉਧਰ ਆਪਾਂ ਇੱਥੋਂ ਲਾ ਲਾ ਕੇ ਲੈ ਕੇ ਆਏ ਆ ਨਾ, ਆਪਾਂ ਉਹਨੇ ਕੁ ਦੇ ਗਏ ਆ ਸਿੱਧੇ।
ਹਾਂ, ਉਹਨੂੰ ਕਿਹੜੇ ਜ਼ਿਆਦਾ ਦੇ ਕੇ ਆਏ ਆਪਾਂ, ਤੇ ਆਪਾਂ ਕੋ ਜ਼ਿਆਦਾ ਲਈਏ ਕਿਸ ਕੋ?
ਹਾਂ, ਬਿਲਕੁਲ ਸਹੀ ਗੱਲ ਹੈ। ਹਾਂ, ਆਪਾਂ ਤਾਂ ਬਸ ਨਫਾ ਉਹਨਾਂ ਕੁ ਲੈਣਾ ਵਾ ਜਿਹੜੇ ਜਿੰਨਾ ਕੁ ਆਪਣਾ ਪਚਣਾ ਵਾ, ਜਿੰਨਾ ਕੁ ਪਚਣਾ ਸੀ ਜਿਹੜੇ ਨਾਲ ਗੱਲ।
ਆਪਣੀ ਸੇਵਾ ਕਰਨੀ, ਪਚਣਾ ਜਿੰਨਾ ਕੁ ਆ। ਚੱਲ ਵਧੀਆ, ਪਤਾ ਲੱਗਣ ਲੱਗ ਗਿਆ ਵਾ, ਜਿੰਨਾ ਕੁ ਪਚਣਾ ਓਨਾ ਕੁ ਲੈਣਾ ਚਾਹੀਦਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ,
ਤੇ ਦੱਸ ਫੇਰ ਇਹਦਾ ਮੁੱਲ।
ਮੁੱਲ ਵੀ ਇਹਦਾ 11,000 12,000 ਕਰਾ ਲਾ, ਜਿਹੜੀ ਹਾਂ ਨਾ ਦੇਣੀ ਆ ਨਾ, ਇਹ 10,000 ਦੀ ਦੇਣੀ ਆ।
ਹਾਂ ਤੇ 10,000 ਚੋਂ ਹੋ ਜੂ ਛੋਟ ਛੱਪਾ।
ਕੋਈ ਮੇਰਾ ਵੀ 3.5 ਮਹੀਨੇ ਸਾਂਭ ਲੇ ਤੇ ਦੁੱਧ ਜਿੰਨਾ ਇਹ ਆਖਿਆ ਹੁੰਦਾ, ਇਹ ਇੱਕ ਦਹੀਂ ਦਾ ਦੁੱਧ ਇਹਨਾਂ ਦੇ ਦੇਣਾ ਇਹਨੇ ਗਾਂ ਨੇ।
ਠੀਕ।
ਇੱਕ ਦਹੀਂ ਦਾ ਦੁੱਧ ਹੀ 10 ਦਿਨਾਂ ਜੀ।
ਸਹੀ ਗੱਲ ਆ।
ਹਾਂ।
ਤੇ ਦੱਸ ਫਿਰ, 10,000 ਚੋਂ ਹੈਗਾ?
ਦੇ ਦਾਂ, ਹਾਂ।
10 ਦੀ?
10।
ਤੇ ਆ 100 ਰੁਪਈਆ ਛੋੜ।
100 ਰੁਪਏ ਛੋੜ ਕਰ ਦਾਂਗੇ।
ਬਾਕੀ ਫੋਨ ਵੀਰ ਨੂੰ ਜ਼ਰੂਰ ਲਾਇਓ।
ਬਿਲਕੁਲ, ਬਿਲਕੁਲ, ਬਿਲਕੁਲ।
ਇਹ ਆ ਵੀ ਇੱਥੇ ਆ ਕੇ ਤਸੱਲੀ ਕਰਨ ਇੱਕ ਵਾਰੀ।
ਆ ਤਿੰਨਾਂ ਵੈੜਾਂ ਨਾਲ ਫ੍ਰੀ।
ਤਿੰਨਾਂ ਨਾਲ ਦੇ ਦਾਂਗੇ।
ਅੱਛਾ, ਤਿੰਨਾਂ ਨਾਲ ਫਿਰ ਕੈਂਟਰ ਕਰਨੀ ਪਊਗੀ?
ਹਾਂ, ਕਰਦਾ, ਕੋਈ ਗੱਲ ਨਹੀਂ।
ਅੱਛਾ, ਕੈਂਟਰ ਕਰਨੀ ਪਊਗੀ ਨਾਲ।
ਇਹ ਵੀਰ ਜੀ ਗੱਲ ਏਦਾਂ ਆ ਵੀ ਮੂੰਹ ਚਾਰ ਦੰਦ।
ਅੱਛਾ, ਚਾਰ ਦੰਦ ਆ।
ਘਰਦਿਆਂ ਨੇ ਬੜੇ ਸ਼ੌਂਕ ਨਾਲ ਸਾਂਭੀ ਸੀ ਤੇ ਚਲੋ ਉਹਨਾਂ ਘਰ ਕੋਈ ਮਜਬੂਰੀ ਲਾ ਜਾਂ ਕਿੱਦਾਂ ਕੁਝ ਵੀ ਲਾ ਲਓ, ਵੀ ਨਹੀਂ ਗੱਲ ਬਣੀ।
ਠੀਕ ਆ।
ਇੱਕ ਵਾਰ ਬਣੀ ਸੀ ਤੇ ਮੁੜ ਕੇ ਨਿਕਲ ਆਈ ਖਾਲੀ।
ਠੀਕ ਆ।
ਹੁਣ ਦੂਜੀ ਵਾਰ ਬਣੀ ਏ, 16-17 ਦਿਨ ਬਣੀ ਨੂੰ ਹੋ ਗਏ ਇਹਨੂੰ।
ਠੀਕ ਆ।
ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ। ਮੈਂ ਨਹੀਂ ਕਹਿੰਦਾ ਵੀ ਮੈਂ ਕਹਿਣ ਨੂੰ ਭਾਵੇਂ ਨੂੰ ਮਹੀਨਾ ਹੋ ਗਿਆ, ਡੇਢ ਮਹੀਨਾ ਹੋ ਗਿਆ ਕਹੀ ਜਾਵਾਂ, ਪਰ ਨਹੀਂ। ਜਿਹੜਾ ਉਹਨਾਂ ਨੇ ਇਹ ਗੱਲ ਕਹੀ, ਉਹ 16-17 ਦਿਨ ਭਾਜੀ ਬਣੇ ਨੂੰ ਹੋਏ ਆ। ਤੇ ਪਹਿਲਣ ਵੈੜ ਆ ਇਹ, ਮੂੰਹੋਂ ਚਾਰ ਦੰਦ ਆ ਵਿਚਾਰੀ। ਜੇ ਕੋਈ ਖੜੇ ਮੇਰੇ ਸੇਵਾ ਵਾਲਾ ਤੇ ਨਜ਼ਾਰੇ ਲਊਗਾ।
ਠੀਕ ਆ।
ਥਣ ਵੀ ਚੌਵੇਂ ਹੈ, ਸੀਲ ਠੰਡੀ ਆ।
ਅੱਛਾ, ਏਦਾਂ ਹੀ ਵਿਖਾ ਦੇ।
ਹਾਂ, ਕੋਈ ਇਹ ਨਹੀਂ ਵੀ ਫੋੜ ਛਾਂਗ ਆ, ਕੋਈ ਕੁਝ ਆ।
ਅੱਛਾ, ਸਾਫ਼ ਆ ਗਏ।
ਐ ਪੂਰੇ ਵੇਖੋ ਨਸਾ ਦੇ।
ਠੀਕ ਆ।
ਤੇਰਾ ਸਿਰ ਆਈ ਜਾਂਦਾ ਅੱਗੇ।
ਲਓ ਸਰਦਾਰ ਜੀ, ਵੇਖੋ। ਆ ਵੇ ਚਾਰ ਹੀ ਥਣ ਐ।
ਨਿਖੜਵੇਂ ਆ ਗਏ।
ਨਿਖੜਵੇਂ ਆ।
ਝੋਲੀ ਝਾਲੀ ਸੋਹਣੀ ਆ।
ਸੋਹਣੀ ਆ।
ਹਾਂ।
ਤੇ ਮੇਰੇ ਚ ਕੋਈ ਸੇਵਾ ਵਾਲਾ ਫੋਨ ਕਰੇ, ਦੇ ਦਾਂਗੇ ਉਹਨੂੰ ਭਾਅ ਨਾ ਹੀ।
ਅੱਛਾ।
ਇਹ ਨੀ ਵੀ 10,000 ਮੰਗੀ ਜਾਣਾ, 15,000 ਮੰਗੀ ਜਾਣਾ। ਹਾਂ। ਹਾਂ ਨਾ ਹੀ 5000 ਰੁਪਏ ਦੇ ਦਾਂਗੇ।
ਤੇ 5000 ਚੋਂ ਕਿੰਨੀ ਛੋਟ ਕਰਨੀ ਆ?
5000 ਛੋਟ, 500 ਰੁਪਏ ਕਰ ਦਾਂਗੇ।
ਚਾਰ ਦੀ ਜਾਣ ਦੇਗਾ।
ਫੇਰ ਵੀਰਾਂ ਨੇ ਕਰਾਉਣੇ, ਫਾਇਦਾ ਕੋਈ ਨਹੀਂ।
ਤੇ ਨਿਆਂ ਕਰੀਂ ਕਿ ਮਤਲਬ ਨਾ ਦੇ?
ਹਾਂ ਨਾ ਹੀ ਮੇਰਾ ਵੀਰ ਜੀ, ਜਿਹਨੇ ਫੋਨ ਲੈਣੀ ਉਹ ਫੋਨ ਕਰੇ, ਕੋਈ ਇਹ ਨਾ ਕਹੇ ਵੀ 3900 ਦੀ ਦੇ ਦੇ। ਅੱਛਾ। ਤਾਂ ਨਹੀਂ ਹੋਣੀ।
ਠੀਕ ਆ।
ਹਾਂ ਨਾ ਹੀ 4000 ਦੇ ਦਾਂਗੇ, ਜੇ ਬਣੀ ਨਿਕਲ ਆਈ ਕਿਸੇ ਦੀ ਕਿਸਮਤ।
ਕਿਸੇ ਦਾ ਮਤਲਬ ਵੀ ਦੁੱਧ ਦਾ ਆ ਜਾਊਗਾ।
ਹਾਂ, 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 ਤੇ ਵਧੀਆ ਚੰਗੀ ਆ ਗਾਂ, ਇਹ ਕੋਈ ਯਾਦ ਨਿੱਕੇ ਨਿੱਕੇ ਕੰਨ ਆ, ਕੋਈ ਇਹ ਨਹੀਂ ਆਖੇ ਵੀ ਬਾਕੀ ਟੈਗ ਟੂਗ ਲੱਗੇ। ਇਹਦੀ ਮਾਂ ਦਾ ਜਿਹੜਾ ਦੁੱਧ ਆ ਨਾ, ਉਹਨਾਂ ਦੇ ਘਰ ਉਹਨਾਂ ਵੀਡੀਓ ਵੇਖਣੀ ਆ। ਇਹਦੀ ਮਾਂ ਨੂੰ ਅਟੈਕ ਹੋ ਗਿਆ ਸੀਗਾ, ਮਰ ਗਈ ਵਿਚਾਰੀ।
ਅੱਛਾ, ਅੱਛਾ, ਅੱਛਾ।
ਹਾਂ, ਦੁੱਧ 26-27 ਕਿਲੋ ਭਰਿਆ ਵਾ।
ਠੀਕ, ਠੀਕ।
ਹਾਂ, ਉਦਾਂ ਨਹੀਂ ਕਿਤੇ ਗੱਲ ਵੀਡੀਓ ਗੱਲ ਕਹਿੰਦਾ ਹੁੰਦਾ ਵੀ ਇਦਾਂ ਉਦਾਂ ਵਾ, ਪਰ ਮੈਂ ਖੁਦ ਵੇਖੀ ਵੀ ਇਹਦੀ ਮਾਂ, ਸਾਰਾ ਕੁਝ ਆ, ਤਾਂ ਮੈਂ ਲੈ ਕੇ ਆਇਆ।
ਠੀਕ ਆ।
ਸਿੱਧੀ ਜਿਹੀ ਗੱਲ ਆ।
ਤੇ ਮੋਬਾਈਲ ਨੰਬਰ ਫੇਰ ਬੋਲ ਦੇ ਇੱਕ ਵਾਰੀ।
98762 84269।
ਠੀਕ ਆ।
ਹਾਂ।
ਤੇ ਕਿਸੇ ਨੇ ਤੋਕੜ ਗਾਂ ਵੀ ਵੇਚਣੀ ਹੋਵੇ?
ਕਿਸੇ ਨੇ ਤੋਕੜ ਗਾਂ ਵੇਚਣੀ ਹੋਵੇ, ਹਾਂ, ਦੁੱਧ 5 ਕਿਲੋ ਤੋਂ ਬਾਹਰ ਵਾਲੀ।
ਅੱਛਾ।
ਅੰਦਰ ਵਾਲੀ ਨਹੀਂ ਲੈਣੀ ਆਪਾਂ।
ਅੱਛਾ, ਅੰਦਰ ਵਾਲੀ ਲੈਣੀ।
ਦੁੱਧ 5 ਕਿਲੋ ਤੋਂ ਘੱਟੋ ਘੱਟ ਬਾਹਰ ਹੋਵੇ।
ਠੀਕ ਆ। ਹਾਂ। ਤੇ ਉਹ ਵੀ ਵੀਰ ਚੱਲ ਜਾਂਦਾ ਵੀਰ ਛੋਟਾ ਹਾਥੀ ਲੈ ਕੇ।
ਮੈਂ ਨਾ ਵੀ ਅਗਲੇ ਦੀ ਤਸੱਲੀ ਤੇ ਲੈ ਆਈ ਦੀ ਆ।
ਅੱਛਾ, ਅਗਲੇ ਯਕੀਨ ਤੇ ਹੀ?
ਯਕੀਨ ਤੇ ਲੈ ਆਉਣੀ ਬਸ।
ਠੀਕ, ਠੀਕ।
ਹਾਂ, ਅਗਲੇ ਨੇ ਵੀਰ ਨੇ ਕਹਿ ਤਾ ਵੀ ਦੇਣੀ ਆ ਤੇ ਆਪਾਂ ਸਿੱਧਾ ਆਪਾਂ ਜਾਣਾ ਹੀ ਗੱਡੀ 'ਚ ਇੱਥੋਂ।
ਅੱਛਾ, ਇੱਧਰੋਂ ਹੀ ਗੱਡੀ ਲੈ ਠੀਕ ਆ।
ਇੱਧਰੋਂ ਗੱਡੀ 'ਚ ਜਾਣਾ। ਹਾਂ। ਬਾਕੀ ਮੈਂ ਆਪਣੀ ਕਿਸਮਤ ਤੇ ਯਕੀਨ ਰੱਖਦਾ, ਇਹ ਨਹੀਂ ਵੀ ਆਂਹਦਾ ਵੀ ਧੋਖਾ ਹੋਣਾ। ਕਈ ਵੀਰ ਚੰਗੇ ਵੀ ਆ, ਕਈ ਚਲੋ ਮਾੜੇ ਨੇ ਧੋਖਾ ਕੀਤਾ ਵੀ ਆ ਮੇਰੇ ਨਾਲ। ਅੱਛਾ। ਪਰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਮੇਰੇ ਕੋਲ ਕਿਸੇ ਦਾ ਧੋਖਾ ਨਾ ਕਰਾਵੇ।
ਨਹੀਂ, ਇਹ ਗੱਲ ਸਹੀ ਆ।
ਹਾਂ।
ਚਲੋ ਹਾਂ, ਮਤਲਬ ਵੀ ਪਰਿਵਾਰ 'ਚ ਸੁੱਖ ਸ਼ਾਂਤੀ ਰਵੇ ਬਸ।
ਬਿਲਕੁਲ, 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 ਬਿਲਕੁਲ।
ਤੇ ਸਾਰਾ ਕੁਝ ਵਿੱਚ ਹੀ ਆ ਜਾਂਦਾ।
ਬਿਲਕੁਲ ਜੀ, ਬਿਲਕੁਲ। ਹੁਣ ਕੋਈ ਮੇਰੇ ਸਾਹ ਵਾਲਾ ਫੋਨ ਕਰੇ, 4000 ਕਿਤੇ ਮਹਿੰਗੀ ਕਿੱਥੇ।
ਹਾਂਜੀ, ਹਾਂਜੀ। ਤੇ ਹੋਰ ਕਰਨੀ ਗੱਲਬਾਤ ਕੋਈ?
ਬਸ ਚੜ੍ਹਦੀ ਕਲਾ ਮੇਰਾ ਵੀਰ।
ਇਹੋ ਵੀਰ ਕੋਲ ਚਾਰ ਪਸ਼ੂ ਆ ਤੇ ਵੀਡੀਓ ਕਰ ਦਿਓ ਸ਼ੇਅਰ। ਤੇ ਵੀਰ ਨੂੰ ਫੋਨ ਲਾ ਲਿਓ ਤੇ ਸ਼ਾਮ ਤੱਕ ਵੀਡੀਓ ਚੜ੍ਹ ਜਾਣੀ ਆ।
ਚੜ੍ਹ ਜਾਣੀ।